ਕਰ ਤੋਂ ਕੰਮ ਦੀ ਭਾਲ ਵਿੱਚ ਗਏ 22 ਸਾਲਾ ਨੌਜਵਾਨ ਦਾ ਚੱਤਲ ਉਹ ਜਾਂਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਦੀ ਪਛਾਣ ਅਕਾਸ਼ਦੀਪ ਸਿੰਘ ਪੁੱਤਰ ਨਵਤੇਜ ਸਿੰਘ ਵਾਸੀ ਪਿੰਡ ਢਿਲਵਾ थाना ਕੋਰਲੀ ਸੂਤਮੱਲੀ ਵੱਜੂ ਹੋਈ ਹੈ ਜਾਣਕਾਰੀ ਦੇਂਦੇ ਹੋਏ ਮ੍ਰਿਤਕ ਦੇ ਤਾਇਆ ਅਤੇ ਨੰਬਰਦਾਰ ਸਰਵਣ ਸਿੰਘ ਨੇ ਦੱਸਿਆ ਕਿ ਮ੍ਰਿਤਕ ਅਕਾਸ਼ਦੀਪ ਸਿੰਘ ਦੋ ਤਿੰਨ ਮਹੀਨੇ ਪਹਿਲਾਂ ਹੀ ਵਿਦੇਸ਼ ਤੋਂ ਘਰ ਆਇਆ ਸੀ ਤੇ ਉਹ 10-15 ਦਿਨ ਤੋਂ ਆਪਣੇ ਕਿਸੇ ਦੋਸਤ ਨਾਲ ਕੰਮ ਦੀ ਭਾਲ ਵਿੱਚ ਚੰਡੀਗੜ੍ਹ ਗਿਆ ਹੋਇਆ ਸੀ ਤਾਂ ਬੀਤੇ ਦਿਨ ਗਿਰਕਪੁਰ ਵਿੱਚ ਕੁਝ ਵਿਅਕਤੀਆਂ ਨੇ ਨੌਜਵਾਨ ਅਕਸ਼ਦੀਪ ਸਿੰਘ ਤੇ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਜਿਸ ਤੇ ਕਿ ਇਲਾਜ ਦੌਰਾਨ ਉਸ ਦੀ ਮੌਤ ਹੋਈ ਹੈ ਇਸ ਦੀ ਜਾਣਕਾਰੀ ਉਹਨਾਂ ਨੂੰ ਫੋਨ ਤੇ ਮੈਸੇਜ ਦੁਆਰਾ ਆਉਣ ਤੋਂ ਪ੍ਰਾਪਤ ਹੋਈ ਸੀ ਉਹਨਾਂ ਦੱਸਿਆ ਕਿ ਸਾਡਾ ਪੁੱਤਰ ਬੇਰੁਜ਼ਗਾਰੀ ਦੀ ਭੇਟ ਚੜਿਆ ਹੈ ਇਸ ਮੁਕੇ ਪਰਵਾਰਕ ਮੈਂਬਰਾਂ ਦਾ ਪਿੰਨ ਵਾਸੀ ਨੇ ਪੀਜ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਦੂਸਰਿਆਂ ਨੂੰ ਸਖਤ ਸਖਤ ਸਜ਼ਾਾਂ ਦਿੱਤੀਆਂ ਜਾਣ ਅੱਜ ਮ੍ਰਿਤਕ ਨੌਜਵਾਨ ਕਸ਼ਦੀਪ ਸਿੰਘ ਦਾ ਜੱਦੀ ਪਿੰਡ ਢਿਲਮਾ ਵਿੱਚ ਅੰਤਮ ਸੰਸਕਾਰ ਕਰ ਦਿੱਤਾ ਗਿਆ ਹੈ ਬਿਊਰੋ ਰਿਪੋਰਟ ਆਲ ਪੰਜਾਬ ਨਿਊਜ਼ ਮੇਰਾ ਸੰਦਰ ਸਿੰਘ ਜੀ ਜੀ ਬੱਚੇ ਬਹੁਤ ਹੀ ਬੇਚੈਨ ਮੈਂ ਹਾਂ ਮਾਮਲਾ ਕਰਦਾ ਵੀ ਤੇਰਾ 베रेज ਗਾਲੀ ਇੱਥੇ ਨੌਕਰੀਆਂ ਦੇ ੱਤੇ ਖਾਂਦੇ ਦੁਕਾਨਾਂ ਤੇ ਵੀ ਜਾਂਦਾ ਇਹ ਆਪਾਂ ਨਹੀਂ ਤੇਰੇ ਕੋਲੋਂ ਹੁਣ 베रेज ਗਾਲਾ ਭੇਜਿਆ ਫਿਰਦਾ ਜੀ ਪਾਣਾ ਵੀ ਕਿੰਨਾ ਕਦ ਰੋਟੀ ਦਾ ਸਾਧਨ ਨਾ ਬਣ ਜੇ ਅਹੀਂ ਤੇ ਜਾਣੇ ਭਈ ਇਥੇ ਲੱਗਦੀ ਓਥੇ ਲੱਗਦੀ ਫਿਰ ਵੀ ਕਿਤਾਂ ਕਦੇ ਹੱਥ ਪਾਲਾ ਬੰਦਾ ਮਾਰਦਾ ਹੀ ਆ ਆਪਾਂ ਰੋਟੀ ਦਾ ਜੀ ਗਾਰਵਾ ਤੇ ਤੁਸੀਂ ਵੀ ਫਿਰਦੇ ਆਹੀਂ ਫਿਰਦੇ ਆ ਤੇ ਹੁਣ ਰੱਬ ਜਾਣੇ ਕੀ ਗੱਲਬਾਤ ਹੋਈ ਆ ਕੀ ਨਹੀਂ ਕਿ ਹੁਣ ਉਹ ਬੰਦੇ ਦੱਸਦੇ ਪੜੇ ਨੇ ਤੇ ਮੇਰਾ ਛੋਟਾ ਬ੍ਰਦਰ ਗਿਆ ਹੀ ਗੱਲ ਮੰਤਾਰ ਸਾਹਿਬ ਕੋਲ ਗਿਆ ਇੱਥੇ ਉਹਨੇ ਜਾਂ ਗੱਲਬਾਤ ਕੀਤੀ ਉਹਨਾਂ ਨੂੰ ਵੇਖੋ ਕੀ ਪਾਣਾ ਕੀ ਬੰਦਾ ਕੀ ਲੱਗਣਾ ਪਾਣਾ ਹੁਣ ਵੇਖੋ ਜੀ ਜਾਂ ਤੇ ਆਹ ਕਿਹੜਾ ਹੁਣ ਉੱਥੇ ਜਾ ਕੇ ਵੇਖਿਆ ਯਾਦ ਕੋਈ ਲੱਗੇ ਹੁੰਦਾ ਫਿਰ ਤਾਂ ਕੋਈ ਹੁੰਦਾ ਵੀ ਸਾਡੇ ਸਾਹਮਣੇ ਕੋਈ ਗੱਲਬਾਤ ਹੋਈ ਹੁਣ ਉਹ ਬੰਦੇ ਜਿਨ੍ਹਾਂ ਨੇ ਨਖਾਨਗੀਤਾ ਉਹ ਬੰਦੇ ਫੜੇ ਨੇ ਇਹ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਗੱਲ ਹੈ ਅਸੀਂ ਦੇਖੋ ਇਨਸਾਫ ਚਾਹੁੰਦੇ ਵੀ ਇਹ ਬੇਰੁਜ਼ਗਾਰ ਹੀ ਤੇ ਚਲੋ ਇਹਦਾ ਕੋਈ ਮਸਲਾ ਨਹੀਂ ਹੋਣਾ ਚਾਹੀਦਾ ਮੈਂ ਸਰਵਣ ਸਿੰਘ ਲੰਬੜਦਾਰ ਪਿੰਡ ਢਿਲਵਾ ਸੋਣਾ ਕੋਲੀ ਸੂਰਤ ਮੱਲੀ ਮਸਲਾ ਇਹ ਵੀ ਅਸੀਂ ਇੱਥੇ ਪਿੰਡਾਂ ਨੂੰ ਮੈਸੇਜ ਆਇਆ ਵੀ ਇਹ ਮੁੰਡੇ ਨਾਲ ਸੇ ਕਰਨੇ ਸੱਟਾਂ ਲਾਤੀਆਂ ਨੇ ਅਸੀਂ ਤਤਕਾਲੀ 2000 ਸ੍ਰੀ ਉਹਦੇ ਦਾ ਜੀ ਉਹਦੇ ਬ੍ਰਦਰ ਹੋਰ ਪਿੰਡ ਦੇ ਕੋ ਸੱਜਣਾ ਅਸੀਂ ਉੱਥੇ ਪਹੁੰਚੀਆਂ ਜਿੱਥੇ ਵੀ ਚੰਡੀਗੜ੍ਹ ਵਰਦਾ ਤਾਂ ਹੀ ਆ ਉਹ ਉੱਥੇ ਗਏ ਸਾਨੂੰ ਐਸਚੀ ਆਬ ਨੇ ਬਹੁਤ ਵਧੀਆ ਡੀਲ ਕੀਤਾ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਉੱਥੇ ਪਿੰਡ ਦਾ ਆਪਣਾ ਮੁੰਡਾ ਵੀ ਹੈ ਕਹੀ ਉਹਦੀ ਵੀ ਸਾਨੂੰ ਬੜੀ ਲਿਫਟ ਮਿਲੀ ਆ ਬਹੁਤ ਨੇ ਵੀ ਸਾਡੀ ਸਹਾਇਤਾ ਕੀਤੀ ਆ ਉੱਥੇ ਵੀ ਦੌੜ ਭੱਜ ਵਿੱਚ ਮੁੜ ਕੇ ਪਤਾ ਲੱਗਾ ਵੀ ਦੋਸ਼ੀ ਵੀ ਫੜੇ ਗਏ ਨੇ ਮਾਮਲਾ ਕੀ ਕਰਨ ਗਿਆ ਮਾਮਲਾ ਇਹ ਆਪਣੇ ਕੰਮ ਦੀ ਭਾਲ ਚ ਗਿਆ ਸੀ ਜੇ ਬਾਹਰੋਂ ਆਇਆ ਸੀ ਜੇ ਬੇਰਜ਼ਗਾਰ ਹੀ ਵਿਚਾਰਾ ਉਹਦੇ ਖਿਆਲ ਦੇ ਵਿੱਚ ਮੈਂ ਚੰਡੀਗੜ੍ਹ ਜਾਵਾਂ ਉੱਥੇ ਕੋਈ ਚੰਗਾ ਸ਼ਹਿਰ ਵਾ ਚੰਗਾ ਕੰਮ ਮਿਲੇ ਉੱਥੇ ਸ਼ਰਾਰਤੀਆਂ ਸਰਾਨੇ ਦੇ ਨਾਲ ਕੋਈ ਵੱਧ ਘਟਾ ਕਰਕੇ ਨਸ਼ੇ ਦੇ ਤਰੀਕੇ ਵਿੱਚ ਰਜੇ ਹੋਣਗੇ ਮੌਕੇ ਤੇ ਫੜੇ ਵੀ ਗਏ ਆ ਇਹ ਮੁੰਡਾ ਬਹੁਤ ਬੀਬਾ ਮੁੰਡਾ ਹੀ ਤੇ ਬਹੁਤ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਇਹਨਾਂ ਦਾ ਇਨਸਾਫ ਇਹੋ ਜਿਹਾ ਵਿਚਾਰਾਂ ਦੇ ਜਿਹੜਾ ਬੰਦੇ ਦੋਸ਼ੀ ਨੇ ਉਹਨਾਂ ਨੂੰ ਯੋਗ ਸਜ਼ਾ ਮਿਲੇ ਜਰੂਰ ਫੜੇ ਫੜੇ ਵੀ ਗਏ ਨਹੀਂ ਬਾਕੀ ਵਾਹਿਗੁਰੂ ਜੀ ਦਾਸ ਕਰਨੇ ਬੀ ਦੀ ਆਪਣੇ ਚਰਨਾਂ ਚ ਨਿਵਾਸ ਬਖਸ਼ੀ ਜੀ